ਵੀਹ ਸੌ ਚੌਵੀ ਚ ਹੋਈਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਫਗਵਾੜਾ ਤੋਂ ਅਕਾਲੀ ਦਲ ਦੇ ਸ਼ਹਿਰੀ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਪ੍ਰਧਾਨਗੀ ਹੇਠ ਸਥਾਨਕ ਗੁਰਦੁਆਰਾ ਸੁਖਚੈਨਾਣਾ ਸਾਹਿਬ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਪਾਰਟੀ ਦੀ ਮਜ਼ਬੂਤੀ ਲਈ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸਾਰੇ ਹੀ ਵਰਕਰਾਂ ਨੇ ਆਪੋ ਆਪਣੇ ਸੁਝਾਅ ਵੀ ਦਿੱਤੇ। ਇਸ ਮੌਕੇ ਗੱਲਬਾਤ ਕਰਦਿਆਂ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚੰਦੀ ਨੇ ਦੱਸਿਆ ਕਿ ਇਸ ਮੀਟਿੰਗ ਵਿੱਚ ਵਰਕਰਾਂ ਦੇ ਲਏ ਗਏ ਵਿਚਾਰਾਂ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲ ਪਹੁੰਚਾਇਆ ਜਾਵੇਗਾ। ਉਨ੍ਹਾਂ ਆਖਿਆ ਕਿ ਪਿਛਲੀਆਂ ਚੋਣਾਂ ਦੌਰਾਨ ਜੋ ਵੀ ਕਮੀਆਂ ਪੇਸ਼ੀਆਂ ਸਨ, ਉਸ ਨੂੰ ਦੂਰ ਕਰਕੇ ਪੂਰੀ ਇਕਜੁੱਟਤਾ ਨਾਲ ਆਉਣ ਵਾਲੀਆਂ ਚੋਣਾਂ ਵਿੱਚ ਮਿਹਨਤ ਕਰਦਿਆਂ ਸ਼ਾਨਦਾਰ ਜਿੱਤ ਦਰਜ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਉਸ ਲਈ ਬੋਰਡ ਬਣਾਉਣ ਦੀ ਆਖਰੀ ਤਾਰੀਖ ਇਕੱਤੀ ਜੁਲਾਈ ਹੈ ਤੇ ਉਸ ਤੋਂ ਬਾਅਦ ਤਾਰੀਖ ਵਿੱਚ ਵਾਧਾ ਨਹੀਂ ਹੋਵੇਗਾ। ਇਸ ਲਈ ਸਮੂਹ ਫਗਵਾੜਾ ਸ਼ਹਿਰੀ ਅਤੇ ਦਿਹਾਤੀ ਦੇ ਲੋਕ ਆਪੋ ਆਪਣੀਆਂ ਵੋਟਾਂ ਬਣਵਾ ਲੈਣ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਦੀ ਦਿਹਾਤੀ ਤੇ ਸ਼ਹਿਰੀ ਦੀ ਇੱਕ ਮੀਟਿੰਗ ਜਿਹੜੀ ਸਾਡੀ ਹੋਈ ਆ ਅ, ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਤੀ ਅ, ਗੁਰਦੁਆਰਾ ਸ਼੍ਰੀ ਸੁਖਚੈਨ ਸਾਹਿਬ ਵਿਖੇ, ਜਿਸ ਵਿੱਚ ਸਾਰੇ ਸਾਡੇ ਅਕਾਲੀ ਦਲ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਆ ਤੇ ਇਸ ਮੀਟਿੰਗ 'ਚ ਸਾਡਾ ਵਿਚਾਰ ਵਟਾਂਦਰਾ ਹੋਇਆ। ਤੇ ਜਿਹੜੀਆਂ ਆਉਣ ਵਾਲੀਆਂ ਇੱਕ ਤਾਂ ਐਸਜੀਪੀਸੀ ਦੀ ਜਿਹੜੇ ਵੋਟਾਂ ਹੈਗੀਆਂ, ਜਿਹਦੀ ਤਰੀਕ ਹੈਗੀ ਆ ਇਕੱਤੀ ਜੁਲਾਈ ਲਾਸਟ ਡੇਟ ਆ। ਇੱਕ ਤਾਂ ਮੈਂ ਪਹਿਲਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਆਪਣੀਆਂ ਵੋਟਾਂ ਬਣਾਈਏ, ਕਿਉਂਕਿ ਇਕੱਤੀ ਤਰੀਕ ਤੋਂ ਬਾਅਦ, ਅ, ਜੁਲਾਈ ਤੋਂ ਬਾਅਦ ਇਹ ਡੇਟ ਨਹੀਂ ਵਧਣੀ। ਇਹ ਤਾਂ ਮੈਂ ਸਾਰਾ ਫਗਵਾੜਾ ਨਿਵਾਸੀਆਂ ਨੂੰ, ਚਾਹੇ ਉਹ ਪਿੰਡਾਂ ਦੇ ਆ ਚਾਹੇ ਸ਼ਹਿਰ ਦੇ ਆ, ਸਾਰਿਆਂ ਨੂੰ ਬੇਨਤੀ ਕਰਦਾ। ਤੇ ਇਸ ਮੀਟਿੰਗ ਸਾਡੇ ਬਾਕੀ ਵਿਚਾਰਾਂ ਵੀ ਹੋਈਆਂ, ਜਿਹੜੇ ਲੋਕ ਸਭਾ ਇਲੈਕਸ਼ਨਾਂ ਹੋ ਕੇ ਗਈਆਂ, ਉਸ ਤੋਂ ਬਾਅਦ ਸਾਡੀ ਪਹਿਲੀ ਮੀਟਿੰਗ ਸੀ ਜਿਸ ਵਿੱਚ ਵਿਚਾਰਾਂ ਹੋਈਆਂ ਤੇ ਹਰੇਕ ਨੇ ਆਪਣੇ ਵਿਚਾਰ ਦਿੱਤੇ ਆ, ਆਪਣੇ ਸੁਝਾਅ ਦਿੱਤੇ ਆ ਤੇ ਉਹ ਅਸੀਂ ਆਪਣੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੱਕ ਪਹੁੰਚਾਏ ਜਾਣਗੇ। ਤੇ ਸਾਰੇ ਅਕਾਲੀ ਦਲ ਹਲਕਾ ਫਗਵਾੜਾ ਦੇ, ਚਾਹੇ ਉਹ ਦਿਹਾਤੀ ਚਾਹੇ ਸ਼ਹਿਰੀ, ਉਹਨਾਂ ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਲੀਡਰਸ਼ਿਪ 'ਚ ਆਪਣਾ ਭਰੋਸਾ ਪ੍ਰਗਟ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਪਾਰਟੀ ਲਈ ਕੀਤਾ, ਚਾਹੇ ਉਹਨਾਂ ਨੇ ਪੈਂਤੀ ਸੌ ਕਿਲੋਮੀਟਰ ਦੀ ਯਾਤਰਾ ਗੱਡੀ 'ਤੇ ਬੈਠ ਕੇ ਪੰਜਾਬ ਬਚਾਓ ਯਾਤਰਾ ਕੀਤੀ ਆ, ਉਹ 'ਚ ਉਹਨਾਂ ਨੇ ਸਾਰਾ ਕਿਹਾ ਕਿ ਬਾਦਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ। ਹਾਂ, ਕੁਛ ਕਮੀਆਂ ਰਹਿ ਗਈਆਂ, ਉਹ ਅਸੀਂ ਜਿਹੜੀ ਅਗਲੀਆਂ ਇਲੈਕਸ਼ਨਾਂ ਹੋ ਗਈਆਂ, ਚਾਹੇ ਉਹ ਐਮ ਸੀ ਦੀਆਂ ਹੋਣ, ਚਾਹੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਅਸੀਂ ਡਟ ਕੇ ਲੜਾਂਗੇ। ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜੂਗਾ ਤੇ ਜਿੱਤੂਗਾ ਵੀ।
ਕਿ ਅਸੀਂ ਜਿਹੜੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਪਹਿਲੀ ਮੀਟਿੰਗ ਆ ਤੇ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਹੈਗੀਆਂ, ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ ਜਾਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜੋ ਵੀ ਹੈਗੀਆਂ, ਉਹਦੇ ਤੇ ਸਾਰੇ ਹੀ ਵਰਕਰਾਂ ਦੇ ਨਾਲ ਵਿਚਾਰ ਤੇ ਵਟਾਂਦਰੇ ਹੋਏ, ਸਾਰਿਆਂ ਦੇ ਸੁਝਾਅ ਲਏ ਗਏ। ਜੋ ਇਹਨਾਂ ਨੇ ਸੁਝਾਅ ਦਿੱਤੇ ਅਸੀਂ ਪਾਰਟੀ ਹਾਈ ਕਮਾਂਡ ਤੱਕ ਵੀ ਪਹੁੰਚਾਵਾਂਗੇ, ਆਪਣੇ ਤੇ ਵੀ ਅਸੀਂ ਅਮਲ ਚ ਲਿਆਵਾਂਗੇ। ਅਸੀਂ ਸਾਰੇ ਵੀਰਾਂ ਨੂੰ ਨਾਲ ਲੈ ਕੇ, ਭੈਣਾਂ ਨੂੰ ਨਾਲ ਲੈ ਕੇ, ਵਰਕਰਾਂ ਨੂੰ ਨਾਲ ਲੈ ਕੇ, ਛੋਟੇ ਔਰ ਵੱਡੇ ਨੂੰ ਨਾਲ ਲੈ ਕੇ ਅਸੀਂ ਪਾਰਟੀ ਦਾ ਹਰ ਵਕਤ ਕੰਮ ਕਰਨ ਲਈ ਤਿਆਰ ਰਵਾਂਗੇ।
ਜਿਮਨੀ ਚੋਣ ਦੇ ਵਿੱਚ ਆਪਾਂ ਨੂੰ ਵੋਟਾਂ ਬਹੁਤ ਘੱਟ ਪਾਉਣ ਦਾ ਕੀ ਮਤਲਬ ਕਿ?
ਦੇਖੋ, ਜਿਮਨੀ ਚੋਣ ਹਮੇਸ਼ਾ ਜਿਹੜੀ ਸਰਕਾਰਾਂ ਦੇ ਧੱਕੇ ਹੁੰਦੇ ਆ, ਸਰਕਾਰਾਂ ਦੇ ਪ੍ਰੈਸ਼ਰ ਥੱਲੇ ਹੁੰਦੀਆਂ ਨੇ, ਇਸ ਕਰਕੇ ਜਿਮਨੀ ਚੋਣ ਦਾ ਕੋਈ ਬਾਹਲਾ ਮਾਇਨਾ ਨਹੀਂ ਰੱਖਦਾ। ਇਸ ਟਾਈਮ ਜਿਹੜੀ ਆ ਆਉਣ ਵਾਲੀਆਂ ਜਿਹੜੀਆਂ ਆਮ ਜਿਹੜੀਆਂ ਚੋਣਾਂ ਹੋਗੀਆਂ, ਉਹ ਤਾਂ ਨਤੀਜੇ ਜਿਹੜੇ ਬਹੁਤ ਹੀ ਅਲੱਗ ਆਉਣਗੇ।